ਤੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਸਭ ਤੋਂ ਵੱਡਾ ਛਪਾਰ ਦਾ ਮੇਲਾ। ਪੰਜ ਸਤੰਬਰ ਤੋਂ ਜੋ ਮੇਲਾ ਹੈ ਲੱਗੇਗਾ ਤੇ ਲਗਭਗ ਗਿਆਰਾਂ ਸਤੰਬਰ ਤੱਕ ਜੋ ਮੇਲਾ ਹੈ ਚੱਲੇਗਾ ਜੀ। ਫਿਲਹਾਲ ਜੋ ਤਿਆਰੀਆਂ ਹੈ ਛਪਾਰ ਮੇਲੇ ਦੀਆਂ ਤੁਸੀਂ ਦੇਖ ਸਕਦੇ ਹੋ। ਇਸ ਜਗ੍ਹਾ ਤੇ ਜੋ ਝੂਲੇ ਲੱਗਣੇ ਸ਼ੁਰੂ ਹੋ ਚੁੱਕੇ ਨੇ ਤੇ ਦੇਖੋ ਜੀ, ਝੂਲੇ ਲੱਗਣੇ ਸ਼ੁਰੂ ਹੋ ਗਏ ਇਸ ਜਗ੍ਹਾ ਤੇ। ਤੇ ਇਸ ਜਗ੍ਹਾ ਤੇ ਸਟਾਲਾਂ ਖਜਲੇ ਦੀਆਂ ਹੋਰ ਜੋ ਵੀ ਹੈ ਤੁਹਾਨੂੰ ਸਟਾਲਾਂ ਦੇਖਣ ਨੂੰ ਮਿਲਣਗੇ। ਤੇ ਦੇਖੋ ਜੀ, ਇਸੇ ਜਗ੍ਹਾ ਤੇ ਲੱਗੇਗਾ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਛਪਾਰ ਦਾ ਮੇਲਾ ਜੀ। ਲਓ ਜੀ, ਚੈੱਕ ਕਰੋ ਜੀ, ਜਿਹੜੇ ਝੂਲੇ ਨੇ ਲੱਗਣੇ ਸ਼ੁਰੂ ਹੋ ਗਏ ਇਸ ਜਗ੍ਹਾ ਤੇ। ਮੇਰੇ ਹਿਸਾਬ ਨਾਲ ਲੱਗੇਗਾ ਚੰਡੋਲ ਤੇ ਕਿਸ਼ਤੀ ਵੀ ਲੱਗੇਗਾ, ਠੀਕ ਹੈ ਜੀ, ਕਿਸ਼ਤੀ। ਔਰ ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ। ਇਸ ਜਗ੍ਹਾ ਤੇ ਇੰਨਾ ਰਸ਼ ਹੋ ਜਾਂਦਾ ਹੈ ਕਿ ਪੈਰ ਰੱਖਣ ਵਾਸਤੇ ਵੀ ਜਗ੍ਹਾ ਨਹੀਂ ਹੁੰਦਾ, ਠੀਕ ਹੈ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣਾ ਪਿਆਰ ਤੇ ਸਪੋਰਟ ਹਮੇਸ਼ਾ ਬਣਾਏ ਰੱਖਣਾ। ਛਪਾਰ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲੇਗਾ। ਤੇ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਸਵਾਗਤ ਹੈ ਤੁਹਾਡਾ
ਆਪਣੇ YouTube channel ਤੇ।
ਦੇਖੋ ਜੀ, ਝੂਲੇ ਲੱਗਣੇ ਸ਼ੁਰੂ ਹੋ ਗਏ ਇਸ ਜਗ੍ਹਾ ਤੇ। ਤੇ ਇਸ ਜਗ੍ਹਾ ਤੇ ਸਟਾਲਾਂ ਖਜਲੇ ਦੀਆਂ ਹੋਰ ਜੋ ਵੀ ਹੈ ਤੁਹਾਨੂੰ ਸਟਾਲਾਂ ਦੇਖਣ ਨੂੰ ਮਿਲਣਗੇ। ਤੇ ਦੇਖੋ ਜੀ, ਇਸੇ ਜਗ੍ਹਾ ਤੇ ਲੱਗੇਗਾ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਛਪਾਰ ਦਾ ਮੇਲਾ ਜੀ। ਲਓ ਜੀ, ਚੈੱਕ ਕਰੋ ਜੀ, ਜਿਹੜੇ ਝੂਲੇ ਨੇ ਲੱਗਣੇ ਸ਼ੁਰੂ ਹੋ ਗਏ ਇਸ ਜਗ੍ਹਾ ਤੇ। ਮੇਰੇ ਹਿਸਾਬ ਨਾਲ ਲੱਗੇਗਾ ਚੰਡੋਲ ਤੇ ਕਿਸ਼ਤੀ ਵੀ ਲੱਗੇਗਾ, ਠੀਕ ਹੈ ਜੀ, ਕਿਸ਼ਤੀ। ਔਰ ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ। ਇਸ ਜਗ੍ਹਾ ਤੇ ਇੰਨਾ ਰਸ਼ ਹੋ ਜਾਂਦਾ ਹੈ ਕਿ ਪੈਰ ਰੱਖਣ ਵਾਸਤੇ ਵੀ ਜਗ੍ਹਾ ਨਹੀਂ ਹੁੰਦਾ, ਠੀਕ ਹੈ। ਛਪਾਰ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲੇਗਾ। ਅੱਗੇ ਦਰਬਾਰ ਹੈ ਜੀ ਗੁੱਗਾ ਜਾਹਰ ਵੀਰ ਜੀ ਦਾ, ਤੇ ਆਪਾਂ ਮੱਥਾ ਵੀ ਟੇਕ ਕੇ ਆਵਾਂਗੇ, ਦਰਸ਼ਨ ਵੀ ਕਰਕੇ ਆਵਾਂਗੇ। ਤੇ ਬਾਹਰ ਦਾ ਜੋ ਤੁਹਾਨੂੰ ਨਜ਼ਾਰਾ ਹੈ ਦਿਖਾ ਰਹੇ ਹਾਂ ਇਸ ਟਾਈਮ। ਸੋ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਜੀ। ਤੇ ਆਪਾਂ ਖੜੇ ਹਾਂ ਇਸ ਟਾਈਮ ਦਰਬਾਰ ਦੇ ਸਾਹਮਣੇ, ਅੰਦਰ ਚੱਲਦੇ ਹਾਂ ਜੀ, ਮੱਥਾ ਟੇਕਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਬਾਹਰ ਦਾ ਜੋ ਨਜ਼ਾਰਾ ਹੈ ਉਹ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਕਿ ਕਿੰਨੀ ਤਿਆਰੀਆਂ ਹੋ ਗਈਆਂ ਤੇ ਕਿੰਨੀ ਤਿਆਰੀਆਂ ਬਾਕੀ ਨੇ। ਤੇ ਛਪਾਰ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਤੁਸੀਂ ਇਸ ਚੈਨਲ ਤੇ ਦੇਖ ਸਕੋਗੇ।
ਤੇ ਅੱਜ ਹੈ ਜੀ ਸਤਾਈ ਅਗਸਤ ਦੋ ਹਜ਼ਾਰ ਪੱਚੀ ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਤੁਸੀਂ ਦੇਖ ਸਕਦੇ ਹੋ ਛੇ ਵੱਜ ਕੇ ਅਠੱਤੀ ਮਿੰਟ ਹੋ ਗਏ। ਤੇ ਆਪਾਂ ਖੜੇ ਹਾਂ ਇਸ ਟਾਈਮ ਦਰਬਾਰ ਦੇ ਸਾਹਮਣੇ, ਜਿੱਥੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਜੋ ਹੈ ਧਾਰਮਿਕ ਮੇਲਾ ਇਸੇ ਜਗ੍ਹਾ ਤੇ ਲੱਗਦਾ ਹੈ ਤੇ ਤਿਆਰੀਆਂ ਜ਼ੋਰੋ ਸ਼ੋਰੋ ਨਾਲ ਚੱਲ ਰਹੀਆਂ ਨੇ। ਤੇ ਇਸੇ ਜਗ੍ਹਾ ਤੇ ਜੋ ਹੈ ਮੇਲਾ ਲੱਗੇਗਾ ਪੰਜ ਸਤੰਬਰ ਨੂੰ। ਤੇ ਦੁਕਾਨਾਂ ਸੱਜ ਚੁੱਕੀਆਂ ਨੇ, ਦੇਖ ਸਕਦੇ ਹੋ ਖਜਲਾ, ਤੇ ਹਿੰਦੀ ਦੇ ਵਿੱਚ ਇਹਨੂੰ ਖਜਲਾ ਤੇ ਪੰਜਾਬੀ ਦੇ ਵਿੱਚ ਇਹਨੂੰ ਪਾਥੀਆਂ ਕਿਹਾ ਜਾਂਦਾ ਹੈ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਚੱਲਦੇ ਹਾਂ ਦਰਬਾਰ ਦੇ ਵਿੱਚ ਤੇ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਤੁਸੀਂ ਵੀ ਵੀਡੀਓ ਦੇ ਅਖੀਰ ਤੱਕ ਬਣੇ ਰਹੋ।
ਤੇ ਇਸ ਜਗ੍ਹਾ ਤੇ ਮਿਲ ਜਾਏਗਾ ਤੁਹਾਨੂੰ ਪ੍ਰਸ਼ਾਦ, ਤੇ ਪ੍ਰਸ਼ਾਦ ਦੇ ਵਿੱਚ ਤੁਹਾਨੂੰ ਜੋ ਵੀ ਹੈ ਖਿੱਲਾ ਹੋ ਗਏ, ਕਣਕ ਹੋ ਗਏ, ਸੇਮੀਆਂ ਹੋ ਗਏ, ਤੇਲ ਹੋ ਗਏ ਤੇ ਬਾਬਿਆਂ ਦੇ ਜੋ ਜੋੜਾ ਹੈ ਇਸ ਜਗ੍ਹਾ ਤੇ ਚੜ੍ਹਦਾ ਆ, ਠੀਕ ਹੈ, ਦਰਬਾਰ ਦੇ ਵਿੱਚ ਤੇ ਦੇਖ ਸਕਦੇ ਹੋ। ਜੈ ਪੀਰਾਂ ਦੀ। Very good. ਇਸ ਜਗ੍ਹਾ ਤੇ ਸੱਤ ਵਾਰੀ ਮਿੱਟੀ ਕੱਢ ਕੇ ਅੰਦਰ ਮੱਥਾ ਟੇਕਣ ਦੇ ਵਾਸਤੇ ਜਾਣਾ ਪੈਂਦਾ ਆ। ਸੋ ਮੇਰੀ ਇਹੀ ਅਰਦਾਸ ਹੈ, ਜੋ ਵੀ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਦੀ ਸਾਰੀ ਮਨੋਕਾਮਨਾਵਾਂ ਪੂਰੀ ਹੋਣ, ਜੋ ਵੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਪੂਜਦੇ ਨੇ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੁੱਗਾ ਜਾਹਰਵੀਰ ਜੀ ਦੀ। ਜੈ ਪੀਰਾਂ ਦੀ, ਜੈ ਹੋ ਗੁੱਗਾ ਜਾਹਰਵੀਰ ਜੀ। ਜੋ ਵੀ ਲਾਈਵ ਦੇਖ ਰਹੇ ਨੇ, ਦਰਸ਼ਨ ਕਰ ਰਹੇ ਨੇ ਤੇ ਛਪਾਰ ਮੇਲੇ ਦੀ ਡੇਲੀ ਦੀ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲੇਗਾ। ਤੇ ਤੁਹਾਨੂੰ ਮਿਲ ਜਾਏਗਾ ਪ੍ਰਸ਼ਾਦ। ਤੇ ਆਪਾਂ ਇਸ ਟਾਈਮ ਖੜੇ ਆ ਦਰਬਾਰ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਤੇ ਬੜੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਸਾਰੇ ਭਗਤ ਅੱਡ ਅੱਡ ਥਾਵਾਂ ਤੋਂ ਦਰਬਾਰ ਦੇ ਵਿੱਚ ਆਏ ਹੋਏ ਨੇ। ਸੋ ਤੁਸੀਂ ਵੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਓ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਸੋ ਛਪਾਰ ਦਾ ਮੇਲਾ, ਜਿਵੇਂ ਕਿ ਮੈਂ ਤੁਹਾਨੂੰ ਸਾਰੀ ਵੀਡੀਓ ਦੱਸਦਾ ਆ ਰਿਹਾ ਹਾਂ, ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਇਹ ਜੋ ਮੇਲਾ ਹੈ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ। ਹਰ ਸਾਲ ਲੱਗਦਾ ਹੈ, ਸਤੰਬਰ ਦੇ ਵਿੱਚ ਲੱਗਦਾ ਹੈ ਤੇ ਬੜਾ ਰਸ਼ ਹੁੰਦਾ ਹੈ ਇਸ ਜਗ੍ਹਾ ਤੇ ਤੇ ਦਿਨ ਰਾਤ ਜੋ ਮੇਲਾ ਹੈ ਇਹ ਚੱਲਦਾ ਹੈ ਤੇ ਬੜੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਜੋ ਸ਼ਰਧਾਲੂ ਭਗਤ ਨੇ ਇਸ ਜਗ੍ਹਾ ਤੇ ਆਉਂਦੇ ਨੇ, ਮੱਥਾ ਟੇਕਦੇ ਨੇ, ਮਿੱਟੀ ਕੱਢਦੇ ਨੇ, ਦਰਸ਼ਨ ਕਰਦੇ ਨੇ ਤੇ ਕੁਛ ਮੇਲੇ ਨੂੰ ਪੂਰਾ ਪੂਰਾ ਇੰਜੋਏ ਕਰਦੇ ਨੇ ਜਿਹੜੇ ਮਿੱਤਰ ਆਉਂਦੇ ਨੇ, ਦੋਸਤ ਆਉਂਦੇ ਨੇ, ਠੀਕ ਆ। ਜੋ ਵੀ ਇਹ ਵੀਰ ਭੈਣ ਜੋ ਵੀਡੀਓ ਦੇਖ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤੇ ਦੇਖ ਸਕਦੇ ਹੋ ਇਸ ਜਗ੍ਹਾ ਤੇ ਮਿੱਟੀ ਕੱਢਣੀ ਪੈਂਦੀ ਹੈ ਸਾਰ ਵਾਰ। ਸੋ ਇਸ ਜਗ੍ਹਾ ਤੇ ਬੜੀ ਸ਼ਰਧਾ ਆਸਥਾ ਵਿਸ਼ਵਾਸ ਨਾਲ ਜੁੜਿਆ ਇਹ ਮੇਲਾ, ਛਪਾਰ ਦਾ ਮੇਲਾ, ਇਤਿਹਾਸਿਕ ਮੇਲਾ, ਸੱਭਿਆਚਾਰਿਕ ਮੇਲਾ। ਇਸ ਜਗ੍ਹਾ ਤੇ ਢੋਲ ਨਗਾਰੇ ਵੱਜਦੇ ਰਹਿੰਦੇ ਨੇ ਤੇ ਪੂਰੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਨੂੰ।
ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ।
ਬਾਬਾ ਸੁਣ ਮੇਰੀਆਂ ਫਰਿਆਦਾਂ, ਤੈਨੂੰ ਕਿਉਂ ਨਹੀਂ ਆਉਂਦੀਆਂ ਜਾਗਾਂ? ਸੁਣ ਮੇਰੀਆਂ ਫਰਿਆਦਾਂ, ਤੈਨੂੰ ਕਿਉਂ ਨਹੀਂ ਆਉਂਦੀਆਂ ਜਾਗਾਂ? ਤੈਨੂੰ ਕਿਉਂ ਨਹੀਂ ਆਉਂਦੀਆਂ ਜਾਗਾਂ ਜੀ ਨਾਥਾਂ ਦੇ ਆ ਚੇਲਿਆ। ਖੇਲ ਗੱਦੀ ਤੇ ਆ ਕੇ ਗੋਰਖ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ। ਅਕਲੀ ਦਾ ਨਾ ਲਗੇ। ਉਹ ਮੇਰੇ ਪੀਰ ਦਾ ਘੋੜਾ ਚੀਨਾ, ਮੁਰੇ ਮੱਕਾ ਮਗਰ ਮਦੀਨਾ। ਮੇਰੇ ਪੀਰ ਦਾ ਘੋੜਾ ਚੀਨਾ, ਮੁਰੇ ਮੱਕਾ ਮਗਰ ਮਦੀਨਾ, ਮੁਰੇ ਮੱਕਾ ਮਗਰ ਮਦੀਨਾ ਜੀ ਨਾਥਾਂ ਦੇ ਆ ਚੇਲਿਆ। ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ। ਅਕਲੀ ਤੇਰੇ ਨਾਲ ਕਾਲਕਾ ਚੱਲੇ, ਤੇਰੀ ਕਰ ਕਰ ਪੈਂਦੀ ਹੱਲੇ। ਤੇਰੇ ਨਾਲ ਕਾਲਕਾ ਚੱਲੇ, ਤੇਰੀ ਕਰ ਕਰ ਪੈਂਦੀ ਹੱਲੇ, ਤੇਰੀ ਕਰ ਕਰ ਪੈਂਦੀ ਹੱਲੇ ਜੀ ਨਾਥਾਂ ਦੇ ਆ ਚੇਲਿਆ। ਖੇਲ ਗੱਦੀ ਤੇ ਆ ਕੇ ਗੋਰਖ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ। ਓ ਬਾਬਾ ਮਾਰ ਗੱਦੀ ਤੇ ਗੇੜਾ, ਤੈਨੂੰ ਰੋਕਣ ਵਾਲਾ ਕਿਹੜਾ? ਮਾਰ ਗੱਦੀ ਤੇ ਗੇੜਾ, ਤੈਨੂੰ ਰੋਕਣ ਵਾਲਾ ਕਿਹੜਾ? ਉਹ ਰੋਕਣ ਵਾਲਾ ਕਿਹੜਾ ਜੀ ਨਾਥਾਂ ਦੇ ਆ ਚੇਲਿਆ। ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ। ਜੈਕਾਰਾ ਗੁਰੂ ਗੋਰਖਨਾਥ ਦਾ, ਬੋਲ ਸਾਚੇ ਦਰਬਾਰ ਕੀ ਜੈਕਾਰਾ।
ਜੈ।
ਬਾਬੇ ਗੁੱਗੇ ਹਰਵੀਰ ਦਾ, ਬੋਲ ਸਾਚੇ ਦਰਬਾਰ ਕੀ ਜੈਕਾਰਾ।
ਜੈ।
ਬਾਬੇ ਸਿੱਧ ਸੁਲੱਖਣ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਜੈ। ਵੀਰੇ, ਜੋ ਛਪਾਰ ਦਾ ਮੇਲਾ ਲੱਗੇਗਾ ਦੋ ਹਜ਼ਾਰ ਪੱਚੀ ਦੇ ਵਿੱਚ, ਕਿੰਨੇ ਤਰੀਕ ਤੋਂ ਜੋ ਮੇਲਾ ਸ਼ੁਰੂ ਹੈ? ਇਹ ਪੰਜ ਸਤੰਬਰ।
ਉਹ ਪੰਜ ਪੰਜ ਤਰੀਕ ਤੋਂ ਆ ਵੀਰੇ, ਪੰਜ ਤਰੀਕ। ਹਾਂਜੀ ਹਾਂਜੀ।
ਤੇ ਵੀਰੇ, ਮੇਲਾ ਕਿੰਨੇ ਦਿਨ ਤੱਕ ਚੱਲਦਾ ਆ?
ਮੇਲਾ ਚੱਲੂਗਾ ਵੀਰੇ ਅੱਠ ਨੌ ਦਿਨ ਤੱਕ।
ਲਗਭਗ ਦਸ ਗਿਆਰਾਂ ਤਰੀਕ ਤੱਕ ਮੇਲਾ ਚੱਲੀ ਜਾਏਗਾ।
ਚੱਲੀ ਜਾਣਾ ਵੀਰੇ, ਵੱਧ ਵੱਧ ਹੋ ਸਕਦਾ ਤੇਰਾਂ ਚੌਦਾਂ ਤਰੀਕ ਤੱਕ ਜਾ ਸਕਦਾ।
ਤੇ ਵੀਰੇ ਜਦੋਂ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਬਾਰੇ
ਮੈਸੇਜ ਤਾਂ ਇਹੀ ਹੈ ਜੀ ਬਸ ਕਿ ਮੇਲਾ ਬਹੁਤ ਮਸ਼ਹੂਰ ਆ ਸਾਡੇ ਪਿੰਡ ਦਾ, ਵੀ ਬਹੁਤ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਨੇ, ਕਲਕੱਤੇ ਤੱਕ ਤੋਂ ਬੰਦੇ ਦੇਖਣ ਆਉਂਦੇ ਨੇ ਇੱਥੇ ਹਰ ਸਾਲ।
ਹਮੇਸ਼ਾ।
ਜਾਣੀ ਪਹਿਲੇ ਜਦੋਂ ਨੌ ਨੌਵੀਂ ਦੇ ਦਿਨ ਸਟਾਰਟ ਹੁੰਦੇ ਨੇ, ਉਹ ਇੱਥੇ ਚੌਂਕੀਆਂ ਭਰਦੇ ਨੇ ਆ ਕੇ, ਕਲਕੱਤੇ ਤੋਂ ਆਉਂਦੇ ਨੇ। ਮੈਂ ਇੱਥੇ ਢੋਲ ਵਜਾਉਂਦਾ ਹੁੰਦਾ ਬਾਬਾ ਜੀ ਨਾਲ।
ਕੀ ਨਾਮ ਵੀਰੇ ਆਪਣਾ?
ਮੈਂ ਨਾ ਸਿਕੰਦਰ ਹੈ ਜੀ।
ਸਿਕੰਦਰ।
ਹਾਂਜੀ,
ਹਰੇਕ ਸਾਲ ਤੁਸੀਂ ਯਾਨੀ ਕਿ ਇਸ ਜਗ੍ਹਾ ਤੇ ਪੱਕਾ ਹੀ।
ਇੱਥੇ ਪੱਕਾ ਹੀ ਆ ਜੀ ਮੈਂ।
ਠੀਕ ਹੈ।
ਹਾਂਜੀ।
ਤੇ ਵੀਰੇ, ਮੇਲਾ ਕਿਉਂ ਲੱਗਦਾ ਹੈ, ਕੁਛ ਇਹਦੇ ਬਾਰੇ ਪਤਾ?
ਮੇਲੇ ਮੇਲਾ ਲੱਗਦਾ ਜੀ ਗੁੱਗਾ ਹਜ਼ਾਰ ਪੀਰ ਦਾ,
ਗੋਗਾ ਜਾਹਰ ਪੀਰ ਤੇ ਬਾਬਾ ਸਿੱਧ ਸੁਲੱਖਣ ਜੀ, ਉਹਨਾਂ ਦੀ ਯਾਦ ਦੇ ਵਿੱਚ।
ਸਿੱਧ ਸੁਲੱਖਣ ਜੀ। ਹਾਂਜੀ, ਉਹਨਾਂ ਦੀ ਯਾਦ ਦੇ ਵਿੱਚ ਮੇਲਾ ਲਾਇਆ।
ਠੀਕ ਹੈ ਜੀ। ਤੇ ਦੋਸਤਾਂ ਨੂੰ, ਯਾਰਾਂ ਮਿੱਤਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਇਸ ਵੀਡੀਓ ਦੇ ਵਿੱਚ?
ਮੈਸੇਜ ਇਹੀ ਦੇਣਾ ਚਾਹੁੰਦੇ ਕਿ ਆਓ ਭਾਈ, ਪੰਜ ਤਰੀਕ ਨੂੰ ਸਾਡੇ ਪਿੰਡ ਤੋਂ ਮੇਲਾ ਸਟਾਰਟ ਆ, ਸਾਰੇ ਭਰਾ ਇੰਜੋਇਮੈਂਟ ਕਰਾਂਗੇ, ਆਇਓ, ਮਿਲਾਂਗੇ ਸਾਰੇ ਭਰਾਵਾਂ ਨੂੰ। ਮੇਰਾ ਨਾਮ ਸਿਕੰਦਰ ਆ, ਮੈਂ ਇੱਥੇ ਹੀ ਹੁੰਨਾ ਜਦੋਂ ਮਰਜ਼ੀ, ਜਿੰਨੇ ਵੀ ਭਰਾ ਵੀਰ ਭਾਈ ਆਏਗੇ ਸਾਰੇ ਮੈਨੂੰ ਮਿਲਿਓ, ਠੀਕ ਆ। ਸਾਰਿਆਂ ਨੂੰ ਦੁਆਵਾਂ ਮੇਰੇ ਵੱਲੋਂ, ਭਰਾਵਾਂ ਨੂੰ, ਬੀਬੀਆਂ ਭੈਣਾਂ ਨੂੰ, ਜਿਹੜੇ ਵੀ ਦੇਖ ਰਹੇ ਨੇ ਵੀਡੀਓ ਹਨਾ, ਸਾਰਿਆਂ ਨੂੰ ਹੀ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਮੇਲੇ ਦੀਆਂ ਤੇ ਲੱਖ ਲੱਖ ਦੁਆਵਾਂ ਸਾਰਿਆਂ ਨੂੰ।
ਵੀਰੇ, ਕੁਛ ਜੋ ਲੋਕ ਨੇ, ਕੁਛ ਇਹੋ ਜਿਹੇ ਸ਼ਰਾਰਤੀ ਬੰਦੇ ਆ, ਉਹ ਸ਼ਰਾਬ ਪੀ ਕੇ ਦਰਬਾਰ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਆ? ਕਿ ਦੇਖੋ, ਧਾਰਮਿਕ ਜਗ੍ਹਾ ਆ ਨਾ, ਧਾਰਮਿਕ ਜਗ੍ਹਾ ਤੇ ਆਪਾਂ ਇਹ ਕੁਛ ਕਰਕੇ ਆਪਾਂ ਆਉਂਦੇ ਆ, ਮੱਥਾ ਟੇਕਦੇ ਆ ਨਾ, ਦਰਸ਼ਨ ਕਰਦੇ ਆ, ਪਰ ਇਹ ਕਿੰਨਾ ਕੁ ਸਹੀ ਗੱਲ ਆ? ਤੁਸੀਂ ਜ਼ਰੂਰ ਇੱਕ ਵਾਰੀ ਇਹਨਾਂ ਨੂੰ ਦੱਸ ਦਿਓ ਵੀ।
ਨਹੀਂ ਦੇਖੋ, ਨਸ਼ਾ ਪੱਤਾ ਤਾਂ ਕੋਈ ਵੀ ਹੈ, ਚਲੋ ਹਨਾ, ਆਪਾਂ ਕਹਿ ਦਿੰਦੇ ਹਾਂ ਕਿ ਨਸ਼ਾ ਪੱਤਾ ਕਰਕੇ ਬੰਦੇ ਦਾ ਆਉਣਾ ਜਾਣਾ।
ਹਾਂਜੀ,
ਦੇਖੋ, ਮਨ 'ਚ ਸ਼ਰਧਾ ਹੋਣੀ ਚਾਹੀਦੀ ਬੰਦੇ, ਨਸ਼ਾ ਪੱਤਾ ਜ਼ਰੂਰੀ ਨਹੀਂ ਹੈਗਾ ਵੀ ਆ ਨਸ਼ਾ ਪੱਤਾ ਕਰੇ ਤੇ ਜ਼ਿਆਦਾ ਬਾਬਿਆਂ ਦੇ ਆਪਾਂ ਨੂੰ ਦਰਸ਼ਨ ਹੋਣਗੇ ਜਾਂ ਬਾਬਾ ਜ਼ਿਆਦਾ ਆਪਣਾ ਸਲਾਮ ਕਬੂਲ ਹੋਊਗਾ ਹਨਾ ਪਰਮਾਤਮਾ ਅੱਗੇ। ਨਸ਼ੇ ਦਾ ਤਾਂ ਇਹ ਹੋ ਜਾਂਦਾ ਵੀ ਚਲੋ ਜਿਹੜਾ ਬੰਦਾ ਆਪਾਂ ਦੇ ਕਹਿੰਦੇ ਵੀ ਮੱਥਾ ਟੇਕ ਲਓ, ਕੋਈ ਗੱਲ ਨਹੀਂ, ਉਦੋਂ ਬਾਅਦ ਮੇਲੇ ਦੇ ਵਿੱਚ ਇੰਜੋਇਮੈਂਟ ਕਰਨ ਦੀ ਖਾਤਰ ਜਿਵੇਂ ਸ਼ਹਿਰੀ ਬੰਦੇ ਹੁੰਦੇ ਜਿਹੜੇ ਕਹਿੰਦੇ ਵੀ ਹਾਂ ਸ਼ਾਮ ਨੂੰ ਪੈਗ ਸ਼ੈਗ ਲਾਵਾਂਗੇ ਯਾਰ ਹਨਾ, ਵੀ ਸ਼ਾਮ ਨੂੰ ਸ਼ਾਰਟ ਸ਼ਾਰਟ ਲਾ ਕੇ ਆਰਾਮ ਨਾਲ ਉਹਦਾ ਮੇਲੇ 'ਚ ਫਿਰਾਂਗੇ ਉਹ, ਪਰ ਮੰਦਿਰ ਦੇ ਅੰਦਰ ਆਉਣਾ ਅਲਾਊਡ ਨਹੀਂ ਹੈਗਾ ਜੀ ਉਹ ਬੰਦਿਆਂ ਨੂੰ, ਉੱਥੇ ਬੰਦੇ ਖੜੇ ਹੁੰਦੇ ਆਪਣੇ ਮੁਲਾਜ਼ਮ।
ਸਿਕਿਉਰਿਟੀ ਪੂਰੀ ਤਰ੍ਹਾਂ।
ਹਾਂ ਜੀ ਹਾਂ,
ਕਹਿਣ ਦਾ ਮਤਲਬ ਐ ਆ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਓ ਤੇ ਮੇਲੇ ਦਾ ਪੂਰਾ ਪੂਰਾ ਆਨੰਦ ਮਾਣੋ।
ਵਿਸ਼ਵਾਸ ਦੇ ਨਾਲ ਆਉਣਾ ਚਾਹੀਦਾ, ਸਹੀ ਗੱਲ ਹੈ, ਆਨੰਦ ਮਾਣੋ।
ਠੀਕ ਹੈ ਜੀ। ਤੇ ਤਿਆਰੀਆਂ ਚੱਲ ਰਹੀਆਂ ਨੇ, ਠੀਕ ਆ?
ਹਾਂਜੀ ਹਾਂਜੀ, ਤਿਆਰੀਆਂ ਚੱਲ ਰਹੀਆਂ ਨੇ ਮੇਲੇ ਦੀਆਂ। ਮੇਲਾ ਲਗਭਗ ਰਹਿ ਗਿਆ, ਮੈਂ ਕਹਿੰਦਾ ਅੱਜ ਸਤਾਈ ਤਰੀਕ ਆ ਨਾ ਜੀ, ਅੱਠ ਦਿਨ ਰਹਿ ਗਏ ਮੇਲੇ ਦੇ ਸਾਰੇ।
ਅੱਜ ਸਤਾਈ ਤਰੀਕ ਹੈ, ਅੱਠ ਦਿਨ ਰਹਿ ਗਏ।
ਤੀਹ ਤਰੀਕ ਦੀ ਤਾਂ ਆਪਣੇ ਨਾਗ ਪੰਚਮੀ ਹੈ, ਤੀਹ ਤਰੀਕ ਦੀ ਨਾਗ ਪੰਚਮੀ, ਉੱਤੇ ਵੀ ਬਹੁਤ ਜ਼ਿਆਦਾ ਇਕੱਠ ਹੁੰਦਾ।
ਅੱਛਾ ਜੀ।
ਇੱਕ ਤਰੀਕ ਦੀ ਨੌਮੀ ਹੈ। ਹਾਂਜੀ ਹਾਂ, ਨੌਵੇਂ ਮਹੀਨੇ ਵਿੱਚ ਲੱਗਦੀ ਹਰ ਸਾਲ, ਹਾਂ, ਜਾਣੀ ਵੀ ਪੰਜਾਬ ਦਾ ਪ੍ਰਸਿੱਧ ਮੇਲਾ ਆਪਣਾ ਪਿੰਡ ਦਾ ਛਪਾਰ ਦਾ ਮੇਲਾ, ਛਪਾਰ ਦਾ।
ਹਰ ਸਾਲ ਆਉਂਦਾ। ਜੈ ਪੀਰਾਂ ਦੀ, ਜੈ ਮਸਤਾਂ।
ਜੈ ਮਸਤਾਂ ਦੀ।
ਦੇਖੋ ਜੀ, ਛਪਾਰ ਦਾ ਮੇਲਾ ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਜਿਵੇਂ ਕਿ ਮੈਂ ਤੁਹਾਨੂੰ ਸਾਰੀ ਵੀਡੀਓ 'ਚ ਦੱਸਦਾ ਆ ਰਿਹਾ ਹਾਂ। ਤੇ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਓ, ਮੱਥਾ ਟੇਕੋ, ਗੁੱਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਸ਼ਨ ਕਰੋ ਤੇ ਮੇਲੇ ਨੂੰ ਪੂਰਾ ਪੂਰਾ ਇੰਜੋਏ ਕਰੋ। ਇਹੀਓ ਮੇਰੀ ਬੇਨਤੀ ਆ ਸਾਰੇ ਭਗਤਾਂ ਨੂੰ। ਸੋ ਤੇ ਦਰਸ਼ਨ ਕਰਦੇ ਹਾਂ।
ਤੇ ਸਾਰਿਆਂ ਦੀ ਮਨੋਕਾਮਨਾ ਪੂਰੀ ਹੋ, ਇਹੋ ਮੇਰੀ ਅਰਦਾਸ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਜੇ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਡਿਵੈਲਪਮੈਂਟ ਦੇਖ ਸਕਦੇ ਹੋ ਇਸ ਜਗ੍ਹਾ ਤੇ। ਪੂਰਾ ਡਿਵੈਲਪਮੈਂਟ ਤੁਹਾਨੂੰ ਦੇਖਣ ਨੂੰ ਮਿਲੇਗਾ ਜੋ ਹੈ ਸੰਗਤਾਂ ਦੇ ਲਈ ਬਣਾਇਆ ਗਿਆ ਹੈ, ਠੀਕ ਹੈ ਜੀ। ਤੇ ਇਸ ਜਗ੍ਹਾ ਤੇ ਲੱਗਦਾ ਹੈ ਲੰਗਰ, ਠੀਕ ਹੈ। ਤੇ ਇੱਥੇ ਦੇ ਜੋ ਮੁੱਖ ਸੇਵਾਦਾਰ ਨੇ ਉਹ ਹੈਪੀ ਬਾਬਾ ਜੀ ਨੇ, ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰੇ ਕੰਮ ਹੁੰਦੇ ਨੇ। ਤੇ ਜਿਨ੍ਹਾਂ ਦੀ ਵੀ ਸੁੱਖ ਸੁੱਖਣੀਆਂ ਹੁੰਦੀਆਂ ਨੇ, ਜੋ ਜਿਨ੍ਹਾਂ ਦੀ ਹੋ ਜਾਂਦੀ ਹੈ ਪੂਰੀ, ਇਹ ਜਗ੍ਹਾ ਤੇ ਬਾਬਿਆਂ ਨੂੰ ਚੜਾ ਕੇ ਜਾਂਦੇ ਆ। ਤੇ ਦੇਖ ਸਕਦੇ ਹੋ, ਠੀਕ ਹੈ। ਲਓ ਜੀ, ਗੋਗਾ ਜਾਹਰ ਵੀਰ ਜੀ ਵਿਰਾਜਮਾਨ ਘੋੜੇ ਤੇ। ਟਾਈਮ ਤੁਸੀਂ ਦੇਖ ਸਕਦੇ ਹੋ ਛੇ ਵੱਜ ਕੇ ਸਤਵੰਜਾ ਮਿੰਟ ਹੋ ਗਏ ਤੇ ਸਤਾਈ ਅੱਠ ਦੋ ਹਜ਼ਾਰ ਪੱਚੀ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਇਸ ਜਗ੍ਹਾ ਤੇ। ਤੇ ਮੇਰੇ ਨਾਲ ਮੇਰੀ ਬੇਟੀ ਸਾਥ ਦੇ ਰਹੀ ਹੈ ਅੱਜ ਦੇ ਵੀਡੀਓ ਦੇ ਵਿੱਚ। ਇਸ ਜਗ੍ਹਾ ਤੇ ਜੋ ਹੈ ਲੰਗਰ ਚੌਵੀ ਘੰਟੇ ਲੰਗਰ ਚੱਲਦਾ ਭਾਈ ਸਾਹਿਬ ਇਸ ਜਗ੍ਹਾ ਤੇ। ਤੇ ਡਿਵੈਲਪਮੈਂਟ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਪੂਰਾ ਜੋ ਹੈ ਸੰਗਤਾਂ ਦੇ ਲਈ ਬਣਾਇਆ ਗਿਆ ਹੈ, ਠੀਕ ਹੈ ਜੀ। ਟਾਈਲਾਂ ਲੱਗ ਚੁੱਕੀਆਂ ਨੇ ਤੇ ਇੱਥੇ ਦੇ ਜੋ ਮੁੱਖ ਸੇਵਾਦਾਰ ਨੇ ਹੈਪੀ ਬਾਬਾ ਜੀ ਨੇ, ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰੇ ਕੰਮ ਹੁੰਦੇ ਨੇ। ਸੋ ਜੀ ਰਹਿਣ ਵਾਸਤੇ ਵੀ ਜੋ ਇਸ ਜਗ੍ਹਾ ਤੇ ਜਿਹਨੇ ਵੀ ਰਹਿਣਾ, ਜੋ ਵੀ ਦੂਰ ਤੋਂ ਆ ਰਹੇ ਨੇ, ਕਿਤੋਂ ਆ ਰਹੇ ਨੇ, ਹਨਾ, ਜੋ ਲੋਕਲ ਨੇ ਉਹਨਾਂ ਤਾਂ ਪਤਾ ਹੀ ਹੋਏਗਾ, ਪਰ ਜੋ ਦੂਰ ਤੋਂ ਆ ਰਹੇ ਨੇ ਉਹਨਾਂ ਦੇ ਰਹਿਣ ਦਾ ਜੋ ਇੰਤਜ਼ਾਮ ਹੈ ਇਸ ਜਗ੍ਹਾ ਤੇ ਹੈ। ਗੋਗਾ ਜਾਹਰ ਵੀਰ ਜੀ ਗੋਰਖਨਾਥ ਬਾਬਾ ਜੀ ਦੇ ਸ਼ਿਸ਼ ਸੀ ਤੇ ਆਪਣੇ ਦੋਸਤ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਇਸੇ ਜਗ੍ਹਾ ਤੇ ਛਪਾਰ ਪਿੰਡ ਰਹਿੰਦੇ ਸੀ। ਤੇ ਜੋ ਗੋਰਖਨਾਥ ਬਾਬਾ ਜੀ ਨੇ ਉਹਨਾਂ ਦੇ ਨਾਮ ਤੋਂ ਹੀ ਗੋਗਾ ਜੀ ਮਹਾਰਾਜ ਜੀ ਦਾ ਜੋ ਨਾਮ ਪਿਆ।
ਗੋਗਾ ਜਾਹਰ ਵੀਰ ਜੀ ਸੱਪਾਂ ਦੇ ਦੇਵਤਾ ਨੇ, ਸੱਪਾਂ ਤੋਂ ਬਚਾਉਂਦੇ ਨੇ। ਤੇ ਗੋਗਾ ਜਾਹਰ ਵੀਰ ਜੀ ਲੋਕ ਦੇਵਤਾ
ਗੋਗਾ ਜਾਹਰ ਵੀਰ ਜੀ, ਗੋਗਾ ਜੀ ਚੌਹਾਨ, ਗੋਗਾ ਜਾਹਰ ਵੀਰ ਜੀ, ਜਾਹਰ ਪੀਰ ਜੀ ਵ ਗੋਗਾ ਪੀਰ ਜੀ ਦੇ ਨਾਮ ਤੋਂ ਵੀ ਜਾਣੇ ਜਾਂਦੇ ਨੇ। ਇਹਨਾਂ ਦੇ ਪਿਤਾ ਜੀ ਦਾ ਨਾਮ ਜੇਵਰ ਸਿੰਘ ਤੇ ਇਹਨਾਂ ਦੀ ਮਾਤਾ ਦਾ ਨਾਮ ਬਾਛੜ ਦੇਵੀ ਸੀ ਤੇ ਇਹਨਾਂ ਦਾ ਜੋ ਜਨਮ ਹੈ ਰਾਜਸਥਾਨ ਦੇ ਦਦਰੇਵਾ ਚੂਰੂ ਦੇ ਚੌਹਾਨ ਵੰਸ਼ ਦੇ ਰਾਜਪੂਤ ਸ਼ਾਸਕ ਸੀ।
ਸੋ ਉਮੀਦ ਕਰਦਾ ਹਾਂ ਤੁਹਾਨੂੰ ਜੋ ਅੱਜ ਦਾ ਵੀਡੀਓ ਹੈ ਇਹ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਤੋਂ ਇੱਕ ਨਏ ਵੀਡੀਓ ਦੇ ਵਿੱਚ। ਹੁਣ ਆਪਾਂ ਸਿੱਧਾ ਮਿਲਣਾ ਪੰਜ ਸਤੰਬਰ ਨੂੰ, ਜਦੋਂ ਮੇਲਾ ਸ਼ੁਰੂ ਹੋਏਗਾ, ਪਹਿਲਾ ਮੇਲਾ, ਤੇ ਤੁਸੀਂ ਡੇਲੀ ਦੇ ਅਪਡੇਟ ਵੀਡੀਓ ਇਸ ਚੈਨਲ ਤੇ ਤੁਸੀਂ ਦੇਖ ਸਕੋਗੇ। ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਐਂਡ। ਮਿਲਦੇ ਹਾਂ ਫੇਰ ਤੋਂ ਇੱਕ ਨਏ ਵਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।